ਇੱਕ ਮਿੰਟ। ਲਓ ਬਾਈ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਾਈ ਅੱਜ ਆਪਾਂ ਪਹੁੰਚੇ ਹੋਏ ਹਾਂ ਈਨਾ ਬਾਜਵਾ Bakra mandi ਦੇ ਉੱਤੇ। ਆਪਾਂ ਤੁਹਾਨੂੰ ਅੱਜ ਸੌਦੇ ਹੋਣ ਦੇ ਦਿਖਾਵਾਂਗੇ ਲਾਈਵ। ਟੇਢਾ ਚੱਲਦਾ ਨਹੀਂ। ਲਓ ਬਾਈ, ਭੇਡਾਂ ਆਈਆਂ ਨੇ ਅੱਜ ਇੱਥੇ, ਕਿਸੇ ਵੀਰ ਨੇ ਲੈਣੀਆਂ ਨੇ ਹਨਾ, ਈਨਾ ਬਾਜਵਾ Bakra mandi ਤੇ ਪਹੁੰਚੋ। ਆ ਸਾਰੀਆਂ ਭੇਡਾਂ ਵਿਕਾਊ ਨੇ ਬਾਈ, ਜੇ ਕਿਸੇ ਵੀਰ ਨੇ ਲੈਣੀਆਂ ਨੇ। ਈਨਾ ਬਾਜਵਾ Bakra mandi ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਲੱਗਦੀ ਆ। ਆਹ ਸਾਰਾ ਮਾਲ ਬਾਈ ਵੇਚਣ ਵਾਲਾ, ਜੇ ਕਿਸੇ ਵੀਰ ਨੇ ਲੈਣਾ ਹਨਾ ਤਾਂ ਆਪਣੇ ਨੰਬਰ ਤੇ ਕਾਲ ਕਰ ਲਓ, ਸਤਾਨਵੇਂ ਸੱਤ ਸੌ ਇਕਾਨਵੇਂ ਤਿਹੱਤਰ ਦੋ ਤਰਵੰਜਾ। ਕਿਸੇ ਵੀ ਵੀਰ ਨੇ ਕੋਈ ਮਾਲ ਲੈਣਾ ਹਨਾ, ਭੇਡਾਂ ਜਾਂ ਬੱਕਰੀਆਂ, ਬਹੁਤ ਮਾਲ ਖੜਾ ਬਾਈ ਅੱਜ ਵੇਚਣ ਵਾਲਾ ਈਨਾ ਬਾਜਵਾ Bakra mandi ਦੇ ਉੱਤੇ। ਜੇ ਕਿਸੇ ਵੀਰ ਨੇ ਲੈਣਾ ਹਨਾ ਤਾਂ ਕਾਲ ਜ਼ਰੂਰ ਕਰ ਲਿਓ, ਸ਼ੇਅਰ ਜ਼ਰੂਰ ਕਰ ਦਿਓ ਬਈ ਚੱਲਦੇ ਚੱਲਦੇ ਲਾਈਵ ਨੂੰ। ਬਈ ਆਹ ਸਾਰਾ ਮਾਲ ਵਿਕਾਊ ਆ, ਜੇ ਕਿਸੇ ਵੀਰ ਨੇ ਲੈਣਾ ਗਾ। ਈਨਾ ਬਾਜਵਾ Bakra mandi ਜਿਹੜੀ ਕਿ ਮਾਲ ਤੁਸੀਂ ਭੇਡਾਂ ਨੇ ਬਾਈ, ਜੇ ਕਿਸੇ ਵੀਰ ਨੇ ਲੈਣੀਆਂ ਨੇ ਮਾਲ ਵਿਕਾਊ ਆ ਬਾਈ, ਜੇ ਕਿਸੇ ਵੀਰ ਆ ਭੇਡਾਂ ਵਿਕਾਊ ਜੇ ਕਿਸੇ ਵੀਰ ਨੇ ਲੈਣੀਆਂ ਨੇ ਬਾਈ। ਈਨਾ ਬਾਜਵਾ Bakra mandi ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਲੱਗਦੀ ਹੈ ਬਾਈ, ਦੇਖ ਸਕਦੇ ਹੋ। ਕਿੰਨੀਆਂ ਭੇਡਾਂ ਵਿਕਾਊ ਨੇ ਬਾਈ ਆਪਣੇ ਕੋਲੇ? ਹੂੰ ਪੱਚੀ ਭੇਡਾਂ ਨੇ ਬਾਈ।
ਪੱਚੀ।
ਕੀ ਕੀ ਡਿਮਾਂਡ ਆ ਬਾਈ ਭੇਡਾਂ ਦੀ?
ਉੱਨੀ ਬੱਚੇ ਨੇ ਮਗਰ ਛੋੜ ਦੇ।
ਅੱਛਾ, ਲਓ ਬਈ ਆਹ ਭੇਡਾਂ ਨੇ, ਜੇ ਕਿਸੇ ਵੀਰ ਨੇ ਲੈਣੀਆਂ ਨੇ ਹਨਾ।
ਹਾਂ,
ਕੀ ਕੀ ਡਿਮਾਂਡ ਦੀ ਆ ਵੈਸੇ ਵੀਰੇ?
ਇਹ ਸਾਢੇ ਸੋਲਾਂ ਨੂੰ
ਸਾਢੇ ਸੋਲਾਂ ਤੋਂ ਨਗਦ ਕੈਸ਼ ਬਾਈ, ਸਾਢੇ ਸੋਲਾਂ ਨੂੰ ਜੇ ਕਿਸੇ ਵੀਰ ਨੇ ਭੇਡਾਂ ਲੈਣੀਆਂ ਨੇ।
ਨਗਦ ਰੁਪਈਆਂ ਨੂੰ।
ਪੱਚੀ ਭੇਡਾਂ ਨੇ, ਬੱਕਰੀਆਂ ਵੀ ਹੈਗੀਆਂ ਨੇ ਵਿੱਚ ਹੈਂ?
ਨਹੀਂ, ਬੱਕੇ ਅੱਡਾ ਬੱਕਰੀਆਂ ਅੱਡ ਨੇ।
ਬੱਕਰੀਆਂ ਨੇ। ਪਿੰਡ ਕਿਹੜਾ ਬਾਈ ਆਪਣਾ?
ਕਿਹੜੀ ਕੀ?
ਹੇੜੀ ਕੇ ਬਾਈ। ਬਾਈ ਅੱਜ ਈਨਾ ਬਾਜਵਾ Bakra mandi ਤੇ ਆਇਆ ਹੋਇਆ। ਜੇ ਕਿਸੇ ਵੀਰ ਨੇ ਬ- ਭੇਡਾਂ ਲੈਣੀਆਂ ਨੇ ਜਾਂ ਬੱਕਰੀਆਂ ਲੈਣੀਆਂ ਨੇ ਹਨਾ ਤਾਂ ਪਹੁੰਚੋ। ਦੇਖੋ ਬਈ ਆਹ ਸਾਰੀਆਂ ਭੇਡਾਂ, ਪੱਚੀ ਛੱਬੀ ਭੇਡਾਂ ਨੇ ਬਾਈ ਕੋਲੇ, ਸਾਰੀਆਂ ਵਿਕਾਊ ਨੇ। ਬਾਈ ਤੋਂ ਆਪਾਂ ਨੰਬਰ ਪੁੱਛਦੇ ਹਾਂ ਬਾਈ, ਨੰਬਰ ਬੋਲਦੇ ਬਾਈ ਆਪਣਾ।
ਪਚਾਨਵੇਂ ਨੌ ਸੌ ਪੱਚੀ ਚੌਦਾਂ ਦੋ ਸੌ ਚੁਰੰਜਾ।
ਠੀਕ ਆ ਬਾਈ, ਇੱਕ ਵਾਰੀ ਹੋਰ ਬੋਲਦੇ ਬਾਈ ਨੰਬਰ।
ਪਚਾਨਵੇਂ ਨੌ ਸੌ ਪੱਚੀ ਚੌਦਾਂ ਦੋ ਸੌ ਚੁਰੰਜਾ।
ਠੀਕ ਆ ਬਾਈ, ਆਹ ਨੰਬਰ ਤੇ ਬਾਈ ਨੂੰ ਕਰ ਲਓ ਕਾਲ ਬਾਈ, ਜਿਹੜਾ ਕੋਈ ਨੇੜੇ ਤੇੜੇ ਦਾ ਹੈਗਾ ਗਾ, ਕਿਸੇ ਵੀਰ ਨੇ ਭੇਡਾਂ ਲੈਣੀਆਂ ਨੇ ਹਨਾ। ਕਿਹੜੀਆਂ ਭੇਡਾਂ ਨੇ ਬਈ? ਕਾਜਲੀ ਇਹ?
ਕਾਜੀਆਂ ਵੱਡਾ ਲੇਲੇ ਵੀ ਵੱਡੇ ਨੇ ਬੜਾ ਥੱਲੇ, ਛੋਟੇ ਬੱਚੇ ਨਹੀਂ ਹੈਗੇ।
ਠੀਕ ਆ, ਮਾੜਾ ਬੜੀ ਵਿੱਚ ਇਹਦੇ ਦਿਖਾਈ ਲੇਲੇ ਕਿਹੜੇ ਨੇ, ਲੇਲੇ ਵੀ ਦਿਖਾ ਦੇ ਮਾੜੇ ਕੱਢ ਕੇ ਬਾਹਰ।
ਬਸ ਆ ਜਾਂਦੇ ਆ।
ਲਓ ਬਾਈ, ਤੁਹਾਨੂੰ ਲੇਲੇ ਵੀ ਦਿਖਾਉਣੇ ਆਗੇ, ਭੇਡਾਂ ਵੀ ਦਿਖਾਉਣੇ ਆਗੇ।
ਆਹ ਲੈ ਲੈਣੇ ਬਾਈ, ਦੇਖ ਸਕਦੇ ਹੋ ਤੁਸੀਂ ਨਾਲ ਇਹਦੇ ਭੇਡਾਂ ਦੇ, ਜੇ ਕਿਸੇ ਵੀਰ ਨੇ ਲੈਣੇ ਨੇ। ਆ ਜਾਓ ਬਾਈ ਭੱਜ ਕੇ ਕਿਰਾਂ ਈਨਾ ਬਾਜਵਾ Bakra mandi, ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਲੱਗਦੀ ਆ। ਆਹ ਲੈ ਲੈਣੇ ਬਾਈ ਭੇਡਾਂ ਦੇ ਮਗਰ, ਦੇਖ ਸਕਦੇ ਹੋ ਤੁਸੀਂ, ਸਾਢੇ ਸੋਲਾਂ ਸੋਲਾਂ ਹਜ਼ਾਰ ਨੂੰ ਭੇਡ। ਮਗਰ ਕਿੰਨੇ ਕਿੰਨੇ ਲੈ ਲਿਆ ਬਾਈ? ਹੈਂ, ਉੱਨੀ ਲੈ ਲੈਣੇ ਬਾਈ ਮਗਰ ਭੇਡਾਂ ਦੇ। ਪੱਚੀ ਭੇਡਾਂ ਨੇ, ਉੱਨੀ ਲੈ ਲੈਣੇ ਮਗਰ, ਜੇ ਕਿਸੇ ਵੀਰ ਨੇ ਲੈਣੇ ਨੇ ਹਨਾ। ਬਾਈ ਅੱਜ ਈਨਾ ਬਾਜਵਾ Bakra mandi ਦੇ ਉੱਤੇ ਖੜੇ ਨੇਗੇ। ਮਲੇਰਕੋਟਲੇ ਤੋਂ ਬਾਈ ਇਹ ਵੀਹ ਕਿਲੋਮੀਟਰ ਪੈ ਜਾਂਦਾ ਮੇਰੇ ਹਿਸਾਬ ਨਾਲ, ਬਰਨਾਲੇ ਤੋਂ ਵੀਹ ਕੁ ਪੈ ਜਾਂਦਾ ਗਾ। ਤਾਂ ਜ਼ਰੂਰ ਪਹੁੰਚੋ ਬਾਈ ਜੇ ਕਿਸੇ ਨੇ ਲੈਣਾ ਹਨਾ ਮਾਲ। ਮਾਲ ਬਾਈਆਂ ਕੋਲੇ ਅੱਜ ਪੂਰਾ ਖੜਾ ਬਕਿਆਊ, ਦੇਖ ਸਕਦੇ ਹੋ ਬਾਈ। ਬੱਕਰੀਆਂ ਕਿੰਨੀਆਂ ਨੇ ਬਾਈ? ਦਸ ਬੱਕਰੀਆਂ ਨੇ ਬਾਈ, ਜੇ ਕਿਸੇ ਵੀਰ ਨੇ ਲੈਣੀਆਂ ਨੇ ਤਾਂ ਨੰਬਰ ਬਾਈ ਦਾ ਆਪਾਂ ਦੱਸ ਹੀ ਤਾਂ ਇੱਕ ਵਾਰੀ ਨੰਬਰ ਹੋਰ ਬੋਲ ਦੇ ਬਾਈ।
ਪਚਾਨਵੇਂ ਨੌ ਸੌ ਪੱਚੀ
ਪਚਾਨਵੇਂ ਨੌ ਸੌ ਪੱਚੀ ਚੌਦਾਂ ਦੋ ਸੌ ਚੁਰੰਜਾ ਆਹ ਨੰਬਰ ਆ ਬਾਈ।
ਚੌਦਾਂ ਦੋ ਸੌ ਚੁਰੰਜਾ।
ਵੀਰ ਦਾ ਪਿੰਡ ਕਿਹੜਾ ਬਾਈ ਆਪਣਾ?
ਕਿਹੜੀ ਕੀ ਹੈ ਜੀ?
ਖੇੜੀ ਕੇ ਪਿੰਡ ਆ ਬਾਈ, ਸੰਗਰੂਰ ਦਾ ਪਿੰਡ ਆ ਇਹ। ਜੇ ਕਿਸੇ ਵੀਰ ਨੇ ਭੇਡਾਂ ਜਾਂ ਬੱਕਰੀਆਂ ਲੈਣੀਆਂ ਨੇ ਤਾਂ ਅੱਜ ਬਾਈ ਖੜਾ ਗਾ ਈਨਾ ਬਾਜਵਾ Bakra mandi ਦੇ ਉੱਤੇ। ਬਾਈ ਅੱਜ ਸਾਰੀਆਂ ਭੇਡਾਂ ਲੈ ਕੇ ਆਇਆ ਆਪਦੀਆਂ ਵੇਚਣ ਵਾਲੀਆਂ। ਜੇ ਕਿਸੇ ਵੀਰ ਨੇ ਲੈਣੀਆਂ ਨੇ ਤਾਂ ਜ਼ਰੂਰ ਪਹੁੰਚੋ ਬਾਈ ਈਨਾ ਬਾਜਵਾ Bakra mandi, ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਲੱਗਦੀ ਆ। ਆਹ ਬੱਕਰੀਆਂ ਨੇ ਬਾਈ ਬਕਿਆਊ। ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਕਿੱਥੋਂ ਕਿੱਥੋਂ ਜੁੜੇ ਹੋਏ ਨੇ ਵੀਰ ਹਨਾ। ਦੇਖ ਸਕਦੇ ਹੋ ਤੁਸੀਂ ਬਾਈ, ਆਹ ਭੇਡਾਂ ਨੇ ਬਾਈ ਬਕਿਆਊ ਬੱਕਰੀਆਂ ਤੇ ਆਹ ਭੇਡਾਂ, ਆਹ ਬੱਕਰੀਆਂ ਨੇ ਬਾਈ, ਜੇ ਕਿਸੇ ਵੀਰ ਨੇ ਲੈਣੀਆਂ ਨੇ। ਈਨਾ ਬਾਜਵਾ Bakra mandi ਸੰਗਰੂਰ ਜ਼ਿਲ੍ਹੇ ਦਾ ਪਿੰਡ ਆ ਬਈ, ਧੂਰੀ ਦੇ ਲਾਗੇ ਲੱਗ ਜਾਂਦੀ ਹੈ ਮੰਡੀ। ਛਾਂ ਦਾ ਪ੍ਰਬੰਧ ਦੇਖ ਸਕਦੇ ਹੋ ਤੁਸੀਂ, ਛਾਂ ਸੂੰ ਦਾ ਪੂਰਾ ਵਧੀਆ ਪ੍ਰਬੰਧ ਆ ਬਾਈ। ਪਹੁੰਚਿਆ ਕਰੋ, ਸ਼ੁੱਕਰਵਾਰ ਨੂੰ ਇਹ Bakra mandi ਲੱਗਦੀ ਹੈ। ਇੱਧਰ ਖੜਾ ਬਾਈ ਖੱਸੀ ਬੱਕਰਾ, ਤੁਹਾਨੂੰ ਦਿਖਾਉਣੇ ਆ, ਇਹ ਵੀ ਬਕਿਆਊ ਆ ਬਾਈ। ਆਹ ਖੱਸੀ ਬੱਕਰਾ ਖੜਾ ਬਾਈ, ਜੇ ਕਿਸੇ ਨੇ ਲੈਣਾ ਪਹੁੰਚੋ ਬਾਈ ਵੱਧ ਤੋਂ ਵੱਧ ਵੀਰ ਮਾਲ ਲੈ ਕੇ ਈਨਾ ਬਾਜਵਾ Bakra mandi. ਮੁਰਗੇ, ਕਬੂਤਰ, ਸਾਰੇ ਜਾਨਵਰ ਮਿਲਦੇ ਨੇ ਬਾਈ ਇੱਥੇ। ਤੁਹਾਨੂੰ ਹੋਰ ਦਿਖਾਉਣੇ ਤਿੰਨ ਬੱਕਰੀਆਂ ਬਾਈ। ਤੁਸੀਂ ਛਾਂ ਦਾ ਪ੍ਰਬੰਧ ਦੇਖ ਸਕਦੇ ਹੋ ਬਾਈ, ਛਾਂ ਦਾ ਪੂਰਾ ਵਧੀਆ ਪ੍ਰਬੰਧ ਆ। ਖੇਤ 'ਚ ਲੱਗਦੀ ਹੈ ਮੰਡੀ ਬਾਈ ਦੇ, ਬਾਬੇ ਵੱਲੋਂ ਇਹ ਮੰਡੀ ਲਾਈ ਹੈ। ਚਾਚਾ ਸਦੀਕ ਵੀ ਪਹੁੰਚਿਆ ਹੋਇਆ।
ਰਾਮੇ ਘਰਾਂ ਨੂੰ ਬੋਲਦਾ ਕੇਲਾ।
ਤਿੰਨ ਬੱਕਰੀਆਂ ਖੜੀਆਂ ਨੇ ਬਾਈ।
ਲੋ ਬਈ, ਤਿੰਨ ਬੱਕਰੀਆਂ ਖੜੀਆਂ ਨੇ, ਜੇ ਕਿਸੇ ਵੀਰ ਨੇ ਲੈਣੀਆਂ ਨੇ ਤਾਂ ਜ਼ਰੂਰ ਪਹੁੰਚੋ ਈਨਾ ਬਾਜਵਾ Bakra mandi ਦੇ ਉੱਤੇ। ਕਿਵੇਂ ਬਣੀ ਨਹੀਂ ਗੱਲ?
ਬਣ
ਭੇਡਾਂ ਲੈ ਲਓ ਚਾਹੇ ਲੈ ਲੈ ਲਓ, ਬਹੁਤ ਭੇਡਾਂ ਬਹੁਤ ਵਧੀਆ। ਅੱਛਾ
ਤਾਂ ਜੱਜ ਦਾ ਪਤਾ ਹੈ।
ਠੀਕ ਹੈ। ਇਹਦਾ ਬੰਦਾ ਹੈਗਾ ਇੱਥੇ?
ਬਾਕੀ ਆ ਦੋ ਹੀ ਨੇ ਉਹ ਚਾਰ ਇਹਦਾ ਥਣ
ਇਹਦੇ ਕਾਟੂ ਮਾਲੀ ਹੈ ਫਿਰ।
ਹੂੰ ਹੂੰ ਗੱਬਣਾ ਵੀ ਉਹੀ ਹੋਊ।
ਲਓ ਬਈ, ਪਹੁੰਚੋ ਕੇਰਾਂ ਈਨਾ ਬਾਜਵਾ Bakra mandi, ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਲੱਗਦੀ ਹੈ ਬਈ। ਮਾਲ ਬਹੁਤ ਆਇਆ ਹੋਇਆ, ਕੋਈ ਵਪਾਰੀ ਵੀਰ ਲਾਉਣਾ ਚਾਹੁੰਦਾ ਬਈ ਤਾਂ ਆਪਣੇ ਨੰਬਰ 'ਤੇ ਕਾਲ ਕਰ ਲਓ, ਸਤਾਨਵੇਂ ਸੱਤ ਸੌ ਇਕਾਨਵੇਂ ਤਿਹੱਤਰ ਦੋ ਸੌ ਤਰਵੰਜਾ। ਨਹੀਂ ਆਪਾਂ ਵੀਡੀਓ ਪਾਈ ਹੋਈ ਨੇ ਬਈ ਚੈਨਲ ਦੇ ਉੱਤੇ, ਉੱਥੇ ਬਾਬੇ ਦਾ ਨੰਬਰ ਹੈਗਾ, ਉੱਥੇ ਕਰਕੇ ਕਾਲ ਆ ਸਕਦਾ ਹੈਗਾ। ਤੇ ਇੱਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਬਈ ਜਿਹੜੇ ਨਵੇਂ ਜੁੜਨਗੇ ਵੀਰ।
ਗਰਮੀ ਬਾਹਲੀ ਮੈਂ ਕਿਹਾ ਭੈਣ ਚੋਦ।
ਲਓ ਬਈ, ਆਹ ਬੱਕਰੀਆਂ ਖੜੀਆਂ ਨੇ ਕੁਛ ਕੁਛ ਉਧਰ ਤੁਹਾਨੂੰ ਭੇਡਾਂ ਦਿਖਾਈਆਂ ਨੇ ਬਈ। ਤੇ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ ਬਈ। ਕਿੱਥੋਂ ਕਿੱਥੋਂ ਵੀਰ ਜੁੜੇ ਹੋਏ ਨੇ ਕਮੈਂਟ ਜ਼ਰੂਰ ਕਰ ਦਿਓ। ਆਹ ਲੋਕੇਸ਼ਨ ਆ ਬਈ ਮੰਡੀ ਦੀ, ਪੂਰਾ ਵਧੀਆ ਛਾਂ ਦਾ ਪ੍ਰਬੰਧ ਆ ਬਈ, ਦੇਖ ਸਕਦੇ ਹੋ ਤੁਸੀਂ। ਈਨਾ ਬਾਜਵਾ Bakra mandi ਹਰ ਸ਼ੁੱਕਰਵਾਰ ਨੂੰ ਇਹ ਮੰਡੀ ਲੱਗਦੀ ਆ ਬਈ। ਜਿਹੜੇ ਵਪਾਰੀ ਵੀਰ ਲੈਣ ਦੇਣ ਦੇ ਬੱਕਰੀਆਂ ਲੈਣ ਵੇਚਣ ਵਾਲੇ ਹੈਗੇ ਨੇ ਬਈ, ਸਾਰੇ ਵੀਰ ਜ਼ਰੂਰ ਪਹੁੰਚੋ। ਮਲੇਰਕੋਟਲੇ ਤੋਂ ਇਹ ਵੀਹ ਕਿਲੋਮੀਟਰ ਪੈ ਜਾਂਦੀ, ਉੱਧਰੋਂ ਬਰਨਾਲੇ ਤੋਂ ਵੀ ਵੀਹ ਕਿਲੋਮੀਟਰ ਪੈ ਜਾਂਦੀ ਹੈ ਬਈ। ਤੇ ਚਾਚਾ ਸਦੀਕ ਵੀ ਪਹੁੰਚਿਆ ਹੋਇਆ। ਜੇ ਕਿਸੇ ਵੀਰ ਨੇ ਅੱਜ ਮਾਲ ਲੈਣਾ ਹਨਾ ਬਈ, ਚਾਚਾ ਸਦੀਕ ਅੱਜ ਬਾਜਵੇ ਮੰਡੀ ਦੇ ਉੱਤੇ ਪਹੁੰਚਿਆ ਹੋਇਆ ਹੈਗਾ। ਆ ਬਾਬੇ ਵੱਲੋਂ ਮੁੜ।
ਮੈਂ ਤਾਂ ਹੀ ਤੈਨੂੰ ਕਹਿਣਾ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ ਠੀਕ ਹੋ?
ਹਾਂ, ਸਭ ਠੀਕ ਠਾਕ ਨੇ।
ਬਾਈ ਕਿਹੜੇ ਦਿਨ ਲੱਗਦੀ ਆਪਣੀ?
ਸ਼ੁੱਕਰਵਾਰ ਵਿੱਚ ਵਾਲੇ ਸ਼ੁੱਕਰਵਾਰ ਜੀ।
ਸ਼ੁੱਕਰਵਾਰ ਨੂੰ ਮੰਡੀ ਲੱਗਦੀ ਆ ਬਾਈ। ਕਿਸ ਤਰ੍ਹਾਂ ਮਾਲ ਮਿਲ ਜਾਂਦਾ ਆਪਣੇ ਇੱਥੇ?
ਮਾਲ ਸਭ ਮਿਲ ਜਾਣਾ ਜੀ, ਭੇਡੂ, ਬੱਕਰਾ, ਕਾਟੂ ਮਾਲ।
ਹਾਂਜੀ ਠੀਕ ਹੈ ਜੀ। ਆਪਣੇ ਖੱਸੀ ਬੱਕਰੇ ਖੜੇ ਨੇ ਜਿਹੜੇ, ਉਹਨਾਂ ਕੀ ਮੁੱਲ ਕਰਦੇ ਨੇ ਦੋ ਦਾ?
ਉਹਨਾਂ ਦੋਨਾਂ ਦਾ ਸੱਠ ਹਜ਼ਾਰ ਰੁਪਈਆ ਜੀ।
ਠੀਕ ਆ। ਕਿ ਨੰਬਰ ਬੋਲ ਦੇ ਬਾਬਾ ਆਪਣਾ।
ਨੰਬਰ ਅਠਾਸੀ ਸੱਤ ਸੌ ਚੌਵੀ ਪੱਚੀ ਜ਼ੀਰੋ ਜੀ।
ਠੀਕ ਆ ਜੀ। ਲਓ ਬਈ, ਆਹ ਨੰਬਰ ਤੇ ਮੈਨੂੰ ਕਰ ਲਓ ਕਾਲ ਆ। ਬਾਬੇ ਵੱਲੋਂ ਇਹ ਮੰਡੀ ਲਵਾਈ ਜਾਂਦੀ ਆ। ਪੂਰਾ ਰਹਿਣ ਸਹਿਣ ਦਾ ਵੀ ਵਧੀਆ ਪ੍ਰਬੰਧ ਆ। ਜੇ ਕਿਸੇ ਵੀਰੇ ਨੇ ਕੋਈ ਦੂਰੋਂ ਆਉਂਦਾ ਕੋਈ, ਉਹਦਾ ਰਹਿਣ ਸਹਿਣ ਦਾ ਵੀ ਬਾਬਾ ਕਹਿੰਦਾ ਕਰ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਪਰ ਕਹਿੰਦਾ ਮੰਡੀ ਤੇ ਆਪਣੀ ਤੇ ਇੱਕ ਵਾਰੀ। ਹੋਰ ਚਾਚਾ ਕਿਵੇਂ ਆ?
ਠੀਕ ਹੈ, ਵਧੀਆ।
ਬੋਲ ਫਿਰ, ਕਹਿ ਵੀ ਜਿਹਨੇ ਮਾਲ ਲੈਣਾ ਅੱਜ ਆ ਜਾਓ ਆਪਣੇ ਕੋਲੇ, ਅੱਜ ਮਾਲ ਖੜਾ ਪੱਚੀ ਤੀਹ ਨਗ ਹੈਂ।
ਮੈਂ ਬੋਲੀ ਨਾ ਬਾਈ।
ਲਓ ਬਾਈ, ਜਿਹੜੇ ਚਾਚੇ ਸਦੀਕ ਨੂੰ ਪਿਆਰ ਕਰਨ ਵਾਲੇ ਨੇ ਹਨਾ, ਲੈ ਕਮੈਂਟ ਸ਼ੇਅਰ ਜ਼ਰੂਰ ਕਰੋ।
ਅੱਜ ਉਹ ਉਹ ਕਰੀ ਦੀ ਮਾਰਦੀ, ਆਹ ਖੜੇ ਨੇ, ਇੱਥੇ ਖੜੇ ਨੇ।
ਬਰਬਰੀ ਬੱਕਰੀ ਦਾ ਰੇਟ ਦੱਸੋ। ਬਰਬਰੀ ਦਾ ਤਾਂ ਬਾਈ ਅੱਡੋ ਅੱਡ ਰੇਟ ਹੁੰਦੇ, ਕੁਆਲਿਟੀ ਦੇ ਹਿਸਾਬ ਨਾਲ ਰੇਟ ਹੁੰਦੇ ਨੇਗੇ। ਆਵਾਜ਼ ਘੱਟ ਕਰੀ ਮਾੜੀ।
ਓ ਬਾਜ ਥੋੜੀ ਘਟਾਈ, ਘਟਾ ਲਾ ਚਾਚਾ। ਕਰ ਲਵੇ ਲਾਉਣੇ ਤੇਰੇ ਫੋਨ। ਕਹਿ ਵੀ ਜਿਹੜੇ ਬੰਦੇ ਨੇੜੇ ਤੇੜੇ ਦੇ ਨੇ, ਕਹਿ ਮੇਰੇ ਗਾਹਕ ਨੇਗੇ, ਕਿ ਅੱਜ ਮੈਂ ਇੱਥੇ ਬੈਠਾਂਗਾ ਈਨਾ ਬਾਜਵਾ Bakra mandi ਦੇ ਉੱਤੇ।
ਹੁਣ ਮੈਂ ਕਰਕੇ ਲਾਈ ਜਾਂਦੇ।
ਮਾਲ ਮੇਰੇ ਕੋਲੇ ਅੱਜ ਪੱਚੀ ਤੀਹ ਨਗ ਨੇ, ਜੇ ਕਿਸੇ ਨੇ ਲੈਣੇ ਨੇ ਕਿ ਅੱਜ ਭਾਅ ਨਾਲ ਦਵਾ ਦਾਂਗੇ।
ਪਰ ਉਹ ਆਈ ਨੂੰ ਪਹਿਲਾਂ ਫੋਨ ਲਾਈਨ ਦੋ ਬੰਦਿਆਂ ਨੂੰ, ਤਿੰਨ ਚਾਰ ਨੂੰ ਲਾਏ ਨੇ।
ਅੱਛਾ, ਲਓ ਬਾਈ, ਪਹੁੰਚੋ ਕਿਰਾਂ ਜਿਹੜੇ ਮੇਰੇ ਵੀਰ ਨੇੜੇ ਤੇੜੇ ਦੇ ਨੇ ਹਨਾ, ਚਾਚੇ ਸਦੀਕ ਨਾਲ ਪਿਆਰ ਆ। ਚਾਚੇ ਸਦੀਕ ਕੋਲੇ ਅੱਜ ਪੱਚੀ ਤੋਂ ਤੀਹ ਨਗ ਇੱਥੇ ਮੰਡੀ ਦੇ ਉੱਤੇ ਵਿਕ- ਵੇਚਣ ਵਾਲੇ, ਜੇ ਕਿਸੇ ਵੀਰ ਨੇ ਲੈਣੇ ਨੇ ਹਨਾ ਤਾਂ ਜ਼ਰੂਰ ਪਹੁੰਚਿਓ ਬਾਈ। ਈਨਾ ਬਾਜਵਾ Bakra mandi ਮਲੇਰਕੋਟਲੇ ਤੋਂ ਵੀਹ ਕੁ ਕਿਲੋਮੀਟਰ ਪੈ ਜਾਂਦੀ ਮੇਰੇ ਹਿਸਾਬ ਨਾਲ, ਬਰਨਾਲੇ ਤੋਂ ਸੋਲਾਂ ਸਤਾਰਾਂ ਪੈ ਜਾਂਦੀ ਆ, ਤਾਂ
ਬਰਨਾਲੇ ਤੋਂ ਸੋਲਾਂ ਸਤਾਰਾਂ, ਧੂਰੀ ਤੋਂ ਧੂਰੀ ਤੋਂ ਵੀ ਸੋਲਾਂ ਸਤਾਰਾਂ।
ਧੂਰੀ ਤੋਂ ਵੀ ਸੋਲਾਂ ਸਤਾਰਾਂ ਕਿਲੋਮੀਟਰ ਪੈ ਜਾਂਦੀ ਆ ਬਾਈ, ਸ਼ੇਰਪੁਰ ਤੋਂ ਚਾਰ ਕਿਲੋਮੀਟਰ ਪੈ ਜਾਂਦੀ ਆ ਬਾਈ। ਮੇਰਾ ਵੀਰ ਇੱਕ ਵਾਰੀ ਆਪਾਂ ਦੀ ਬਾਈ ਭੇਡਾਂ ਹੀ ਲੈ ਮਗਰ ਦਿਖਾਉਣਾ ਨੂੰ ਆਪਾਂ। ਆਹ ਭੇਡਾਂ ਨੇ ਬਾਈ, ਜੇ ਕਿਸੇ ਵੀਰੀਆਂ ਨੇ ਦੁਬਾਰੇ ਫੇਰ ਦਿਖਾਉਣਾ ਉਹਨੂੰ। ਪੱਚੀ ਭੇਡਾਂ ਨੇ, ਉੱਨੀ ਲੈ ਲੈਣੇ ਮਗਰ ਇਹਨਾਂ ਦੇ। ਕਰ ਲੋ ਕਿਰਾਂ ਕਾਲ ਬਾਈ ਤੇ ਆ ਜਾਓ ਮੰਡੀ ਦੇ ਉੱਤੇ, ਅੱਜ ਨਗਦ ਦੇ ਕੇ ਤੋਰਾਂਗੇ। ਈਨਾ ਬਾਜਵਾ Bakra mandi, ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਲੱਗਦੀ ਹੈ ਬਾਈ। ਮਾਲ ਦੇਖ ਸਕਦੇ ਹੋ ਤੁਸੀਂ, ਅੱਜ ਜਾਲੀ ਭਰੀ ਹੋਈ ਮਾਲ। ਕੋਈ ਵੀਰ ਚਾਹਵਾਨ ਹੈਗਾ ਲੈਣ ਦਾ ਕਾਟੂ ਮਾਲ ਜਾਂ ਬੀਟਲ ਬੱਕਰੀਆਂ ਜਾਂ ਭੇਡੂ ਕਿਸੇ ਵੀਰ ਨੇ ਲੈਣੇ ਨੇ ਹਨਾ, ਤਾਂ ਈਨਾ ਬਾਜਵਾ Bakra mandi ਦੇ ਉੱਤੇ ਪਹੁੰਚੋ। ਕਰ ਦੋ ਕਿਰਾਂ ਦੱਬ ਕੇ ਸ਼ੇਅਰ, ਚੱਲਦਾ ਚੱਲਦਾ ਲਾਈਵ। ਆਹ ਖੱਸੀ ਬੱਕਰਾ ਖੜਾ ਬਾਈ ਤੇ ਆਹ ਅੰਡਰੂ ਖੜਾ, ਜੇ ਕਿਸੇ ਵੀਰ ਨੇ ਲੈਣਾ ਹੈਗਾ। ਸ਼ੇਅਰ ਜ਼ਰੂਰ ਕਰ ਦਿਓ ਚੱਲਦੇ ਚੱਲਦੇ ਲਾਈਵ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਆਪਣੇ ਨਵੀਆਂ ਨਵੀਆਂ ਵੀਡੀਓ ਰੋਜ਼ ਆਪਾਂ ਛੇ ਵਜੇ ਸਵੇਰੇ ਛੱਡ ਦਿੰਦੇ ਹਾਂ ਵੀਡੀਓ ਬਾਈ। ਜਿਹੜਾ ਵੀ ਆਪਣਾ ਪਿਆਰ ਕਰਨ ਵਾਲਾ ਭਰਾ ਆਪਣੀ ਵੀਡੀਓ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਕਿੱਥੋਂ ਕਿੱਥੋਂ ਜੁੜੇ ਹੋਏ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜਿਹੜੇ ਵੀਰ ਨਵੇਂ ਜੁੜਨਗੇ। ਆਂਡਲ ਦਾ ਰੇਟ ਹੈਗਾ ਬੱਕਰਾ ਆਂਡਲ ਤੇਰੇ ਕੋਲੇ? ਪੁੱਛੀ ਜਾਂਦਾ ਕੋਈ ਬਾਈ।
ਆਪਣਾ ਬੱਕਰਾ ਵੀ ਹੈਗਾ, ਲਾਲ ਅੰਡਾ ਵੀ ਹੈਗਾ।
ਲਿਆ ਆਂਡਰੂ ਸਾਰੇ ਦੱਸਦੇ ਆ ਬਾਈ, ਜੁੜਿਆ ਰਹੀਂ ਲਾਈਵ ਦੇ ਨਾਲ ਹਨਾ, ਤੁਹਾਨੂੰ ਆਂਡਲੂ ਸਾਰੇ ਦਿਖਾ ਦਿੰਨੇ ਆ। ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਬਾਈ ਚੱਲਦਾ ਚੱਲਦਾ ਲਾਈਵ।
ਇਹਦਾ ਕੀ ਮੁੱਲ ਕਰਦੇ ਹੋ?
ਇਹਦਾ ਪੰਦਰਾਂ ਹਜ਼ਾਰ ਹੈ ਜੀ।
ਇਹਦਾ ਪੰਦਰਾਂ ਹਜ਼ਾਰ ਆ ਬਾਈ। ਕਿੰਨੇ ਟਾਈਮ ਦਾ ਬੱਚਾ ਬਾਈ ਇਹ?
ਬੱਚਾ ਹੈਗਾ ਗਿਆਰਾਂ ਮਹੀਨੇ ਦਾ।
ਗਿਆਰਾਂ ਮਹੀਨਿਆਂ ਦਾ ਬੱਚਾ ਬਾਈ, ਪੰਦਰਾਂ ਹਜ਼ਾਰ ਰੁਪਏ ਰੇਟ ਆ। ਹੋਰ ਲਿਆ।
ਹਾਂ, ਲਾਲ ਜਾਈ ਖਿੱਚ ਲਿਆ।
ਇੱਕ ਲਾਲ ਦਿਖਾਉਣਾ ਬਾਈ, ਲਾਲ ਲੋਹਾ ਜਿਹਾ। ਇੱਥੇ ਖੜਾ ਲੈ, ਇੱਥੇ ਇੱਥੇ ਲਿਆ, ਇੱਧਰ ਲਿਆਉਣੇ। ਇੱਕ ਆਹਾ ਬਾਈ, ਇਹਦਾ ਕੀ ਮੁੱਲ ਆ ਬਾਈ?
ਦੇਖ ਲਓ, ਇਹਦਾ ਬਾਰਾਂ ਹਜ਼ਾਰ ਹੈ ਜੀ।
ਇਹਦਾ ਬਾਰਾਂ ਹਜ਼ਾਰ ਰੁਪਈਆ ਬਾਈ। ਹੋਰ ਲਿਆ।
ਇਹ ਦੋ ਹੀ ਨੇ।
ਦੋ ਹੀ ਨੇ, ਮਾਣ ਤਾਣ ਹੋ ਜਾਊਗਾ। ਨੰਬਰ ਬਾਈ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੱਸ ਹੀ, ਤੇ ਇੱਕ ਵਾਰੀ ਆਪਾਂ ਫੇਰ ਪੁੱਛ ਲੈਂਦੇ ਆ ਬਾਈ ਤੋਂ। ਨੰਬਰ ਬੋਲ ਦੇ ਬਾਈ।
ਪਚਾਨਵੇਂ ਨੌ ਸੌ ਪੱਚੀ ਚੌਦਾਂ ਦੋ ਸੌ ਚੁਰੰਜਾ।
ਠੀਕ ਹੈ ਜੀ। ਆਹ ਨੰਬਰ ਤੇ ਬਾਈ ਨੂੰ ਕਰ ਕਾਲ ਬਾਈ। ਇੱਕ ਬੱਕਰਾ ਤੁਹਾਨੂੰ ਇੱਧਰ ਦਿਖਾਉਣੇ ਆਂਡਲੂ। ਆਹਾ ਬਾਈ, ਇੱਕ ਆਹਾ ਆਂਡਲ ਬੱਕਰਾ ਬਾਈ, ਇਹ ਬਾਬੇ ਦਾ ਬਾਈ। ਬਾਬੇ ਨੂੰ ਕਰ ਲਓ ਕਾਲ, ਬਾਬੇ ਦਾ ਨੰਬਰ ਆਪਾਂ ਦੱਸ ਹੀ ਦਿੱਤਾ ਤੁਹਾਨੂੰ ਨਾ ਮੰਡੀ ਵਾਲੇ ਦਾ। ਮਾਣ ਤਾਨ ਹੋ ਜਾਊਗਾ ਹਰੇਕ ਬੱਕਰਿਆਂ ਚੋਂ। ਜੇ ਕਿਸੇ ਵੀਰ ਨੇ ਲੈਣਾ, ਬਾਬੇ ਨੂੰ ਕਾਲ ਕਰਕੇ ਬੋਕ ਲੈ ਸਕਦੇ ਆ। ਇੱਕ ਆ ਖੱਸੀ, ਦੋ ਖੱਸੀ ਬੱਕਰੇ ਨੇ ਬਾਬੇ ਕੋਲੇ, ਸੱਠ ਹਜ਼ਾਰ ਰੁਪਏ ਮੁੱਲ ਕਰਦਾ। ਜੇ ਕਿਸੇ ਵੀਰ ਨੇ ਲੈਣੇ ਆ ਹਨਾ, ਖੱਸੀ ਬੱਕਰੇ ਵੀ ਮਿਲ ਜਾਣਗੇ। ਤੇ ਆ ਪੱਠਾਂ ਖੜੀਆਂ ਨੇ ਬਾਈ, ਖੀਰੀਆਂ ਪੱਠਾਂ ਨੇ ਬਾਈ, ਜੇ ਕਿਸੇ ਵੀਰ ਨੇ ਲੈਣੀਆਂ ਨੇ। ਇਹ ਵੀ ਬਾਬੇ ਦੀਆਂ ਨੇ ਬਾਈ, ਜੇ ਕਿਸੇ ਵੀਰ ਨੇ ਲੈਣੀਆਂ। ਤੇ ਤਿੰਨ ਬੱਕਰੀਆਂ ਖੜੀਆਂ ਨੇ ਬਾਈ, ਜੇ ਕਿਸੇ ਵੀਰ ਨੇ ਲੈਣੀਆਂ ਨੇ ਉਹ ਵੀ ਲੈ ਸਕਦਾ ਗਾ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਬਾਈ, ਜਿਹੜੇ ਵੀਰ ਨਵੇਂ ਜੁੜਨਗੇ ਹਨਾ। ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰ ਲਿਆ ਕਰੋ ਬਾਈ। ਇੱਕ ਪਿੰਡ ਜ਼ਰੂਰ ਦੱਸ ਦਿਓ ਬਾਈ ਕਮੈਂਟ ਦੇ ਵਿੱਚ ਜਾ ਕੇ ਵੀ ਕਿੱਥੋਂ ਕਿੱਥੋਂ ਵੀਰ ਜੁੜੇ ਹੋਏ ਨੇ ਆਪਣੇ ਨਾਲ ਹਨਾ। ਚੱਲਦਾ ਚੱਲਦਾ ਲਾਈਵ ਸ਼ੇਅਰ ਜ਼ਰੂਰ। ਬਾਕੀ ਤੁਸੀਂ ਮੇਨ ਗੱਲ ਕੀ ਆ ਬਾਈ, ਛਾਂ ਦੇਖ ਸਕਦੇ ਹੋ ਤੁਸੀਂ, ਛਾਂ ਬਹੁਤ ਵਧੀਆ, ਕੋਈ ਤੰਬੂ ਲੈਣ ਦੀ ਲੋੜ ਨਹੀਂ ਇੱਥੇ, ਪੂਰਾ ਵਧੀਆ ਪ੍ਰਬੰਧ ਆ। ਚਾਹ ਪਾਣੀ ਦਾ ਵਧੀਆ ਪ੍ਰਬੰਧ ਆ ਬਾਈ, ਚਾਹ ਪਾਣੀ ਟਾਈਮ ਤਾਂ ਮਿਲਦਾ ਬਾਈ, ਕੋਈ ਚੱਕਰ ਨਹੀਂ, ਸਾਰਾ ਦਿਨ ਚਾਹ ਚੱਲੀ ਜਾਂਦੀ ਰਹਿੰਦੀ ਆ ਬਾਈ। ਸ਼ੇਅਰ ਜ਼ਰੂਰ ਕਰ ਦਿਓ ਚੱਲਦਾ ਚੱਲਦਾ ਲਾਈਵ। ਤੇ ਮਾਲ ਬਹੁਤ ਖੜਾ ਬਾਈ, ਜੇ ਕਿਸੇ ਵੀਰ ਨੇ ਲੈਣਾ ਹਨਾ ਅੱਜ ਈਨਾ ਬਾਜਵਾ Bakra mandi, ਸਾਰੇ ਵੀਰ ਜ਼ਰੂਰ ਪਹੁੰਚੋ ਬਾਈ। ਚਾਚਾ ਸਦੀਕ ਵੀ ਪਹੁੰਚਿਆ ਹੋਇਆ ਹੈਗਾ।